ਮੇਰਾ ਨਾਮ ਛਿੰਦਰਪਾਲਾ ਜੀ ਮੈਂ ਸਿਵਲ ਹਸਪੀਟਲ ਚ ਟ੍ਰੇਨਿੰਗ ਐਂਡ ਸਟੂਡੈਂਟ ਕੰਮ ਕਰਦਾ ਜੀ ਮੈਂ ਕੱਲ 1 ਵਜੇ ਦੇ ਕਰੀਬ ਮੈਂ ਬਾਈਕ ਬਾਹਰ ਠੱਲੇ ਸੀ ਅਮਰਜੈਂਸੀ ਦੇ ਗੇਟ ਤੇ ਜੋ ਕਿ ਮੈਂ ਜਦੋਂ ਵਾਪਿਸ ਆਇਆ 15-20 ਮਿੰਟ ਬਾਅਦ ਤਾਂ ਮੇਰਾ ਬਾਈਕ ਚੋਰੀ ਸੀ ਤੇ ਜੋ ਮੈਂ ਸਿਰੇ ਕੈਮਰੇ ਦੀ ਫੋਟੋ ਕਟਵਾਈ ਤਾਂ ਇਹ ਜੋ ਅਣਪਛਾਤਾ ਵਿਅਕਤੀ ਜੋ ਫੜਿਆ ਗਿਆ ਇਹਨ ਇੱਕ ਪੂਰੀ ਪਛਾਣ ਕਰ ਰਿਹਾ ਸੀ ਵੀ ਇਹ ਇਸ ਬੰਦਾ ਇਹੀ ਸੀ ਅੱਜ ਅਸੀਂ ਉਹਨੂੰ ਜੋ ਕਿ ਗੁਰੂਗੜ੍ਹ ਦੀ ਗ੍ਰੰਥੀ ਹੈ ਤੇ ਉਹਨੇ ਕੋੜਿੰਗ ਅਸੀਂ ਦੀ ਪਛਾਣ ਕੀਤੀ ਹੈ ਇਹ ਮੰਨ ਗਿਆ ਵੀ ਮੇਰ ਮੋਟਰਸਾਈਕਲ ਕੱਲ ਚੱਕਿਆ ਸੀ 1:30 ਵਜੇ ਫਰੀਡਸਪੁਰ ਹਸਪਤਾਲ ਤੋਂ ਜੋ ਕਿ ਹੁਣ ਜੋ ਕਿ ਪੁਲਿਸ ਸਿਟੀ ਦੇ ਖਾਣੇ ਵਾਲੇ ਕੀਤਾ ਸੀ ਉਹਨਾਂ ਨੂੰ ਤੇ ਉਹ ਕਹਿ ਰਹੇ ਵੀ ਜਿਹੜਾ ਨਾਲ ਮੇਰੇ ਦੋ ਮੁੰਡੇ ਸੀ ਉਹ ਬਾਈਕ ਲੈ ਗਿਆ ਫੇਰੇ ਅਸੀਂ ਜਦੋਂ ਕੱਲ ਚੋਰੀ ਹੋਣ ਤੋਂ ਬਾਅਦ ਸੀਸੀਟੀਵੀ ਕੈਮਰੇ ਦੀ ਫੋਟੋਆਂ ਘੜਵਾਈਆਂ ਉਹਦੇ ਵਿੱਚ ਤਿੰਨ ਅੱਧ ਪਛਾਤੇ ਵਿਅਕਤੀ ਆ ਰਹੇ ਸੀ ਜੋ ਕਿ 5 ਮਿੰਟ ਲਈ ਅਮਰਜੈਂਸੀ ਦੇ ਅੰਦਰ ਆਏ ਜੋ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਨੂੰ ਦੇਖੇ ਵੀ ਸੀ ਅਸੀਂ ਬਈ ਪਰ ਐਦਾਂ ਨਹੀਂ ਪਤਾ ਹੁੰਦਾ ਵੀ ਇਹ ਚੋਰ ਇਹੀ ਆ ਜਦੋਂ ਬਾਹਰ ਆਏ ਤਾਂ ਬਾਈਕ ਨਹੀਂ ਸੀ ਸਾਡਾ ਜਦੋਂ ਸਵੇਰੇ ਸੀਸੀਟੀਵੀ ਕੈਮਰੇ ਦੀ ਫੋਟੋ ਘੜਵਾਈਆਂ ਤੇ ਤਿੰਨੋਂ ਬੰਦੇ ਆ ਰਹੇ ਸੀ ਜੋ ਕਿ ਇੱਕ ਬੰਦਾ ਜਿੰਨਾ ਚ ਫੜਿਆ ਗਿਆ ਤੇ ਦੂਜੇ ਮੰਨ ਰਿਹਾ ਵੀ ਬਾਈਕ ਜਿਹੜਾ ਚੋਰੀ ਕੀਤਾ ਉਹ ਦੂਸਰੇ ਮੁੰਡੇ ਕੋਲ ਆਠੀ ਉਹਨਗੇ ਲੀ ਗਿਆ ਤੁਹਾਨੂੰ ਬਾਈਕ ਬਾਈਕ ਅਜੇ ਤੱਕ ਨਹੀਂ ਮਿਲਿਆ ਮੰਨ ਰਿਹਾ ਵੀ ਦੂਜੇ ਮੁੰਡੇ ਕੋਲ ਬਾਈਕ ਹੈ ਜੋ ਕਿ ਉਹ ਮਛਤੀਰਾਲ ਦੇ ਕਹਿ ਰਿਹਾ ਜੋ ਟਿੰਡੇ ਤੇ ਹਾਂ ਜੀ ਟਰੱਕ ਦੁਨੀਆਂ ਕੋਲੇ ਧੋਰ ਖੜਿਆ ਆ ਲੱਗ ਜਾਂਦਾ ਪਤਾ ਤੇ ਕੌਣ ਹੈ ਜੀ ਸਰ ਇਹ ਗੁਰਦੁਆਰਾ ਸਾਹਿਬ ਦੀ ਗ੍ਰੰਟੀ ਹਾਂ ਜੀ ਵੈਰੀਫਾਈ ਕਰਦੇ ਇਹਨਾਂ ਨੇ ਸਿਵਲ ਹਸਪੀਟਲ ਮੋਟਰਸਾਈਕਲ ਚੋਰੀ ਹੋਇਆ ਸੀ ਫੋਟੋ ਦੀ ਫੋਟੋ ਇਹਨਾਂ ਨੇ ਵੀਡੀਓ ਕਰਵਾਈ ਸੀਗੀ ਉਹਦੇ ਵਿੱਚ ਆਇਆ ਇਹ ਕਹਿ ਰਿਹਾ ਵੀ ਉਹੀ ਬੰਦਾ ਹੈ ਬਾਕੀ ਵੈਰੀਫਾਈ ਕਰਦੇ ਇੱਕ ਮੋਟਰਸਾਈਕਲ ਮਿਲਿਆ ਇਥੋਂ ਥਾਣੇ ਲੈ ਚੋ ਉਹ ਵੀ ਵੈਰੀਫਾਈ ਕਰਨਾ ਸੀ ਥਾਣੇ ਲੈ ਕੇ ਚੱਲੇ ਹਾਂ ਜਿਹੜਾ ਇਹਨਾਂ ਦਾ ਮੋਟਰਸਾਈਕਲ ਆ ਉਹ ਇਹਦੇ ਨਾਲ ਹੋਰ ਬੰਦਾ ਦਾਸ ਦਾ ਹੈਗਾ ਉਹਦੇ ਕੋਲੇ ਆ ਇਹ ਉਹ ਬੰਦੇ ਦੀ ਵੈਰੀਫਾਈ ਕਰਾਂਗੇ ਉਹ ਬੰਦਾ ਦੱਸੂਗਾ ਕਿਹੜਾ ਫਿਰ ਉਹ ਤੋਂ ਉਹ ਤੋਂ ਵੀ ਪੜਾਮਲ ਕਰਾਂਗੇ ਇਸ ਨੂੰ ਲਈ ਹੈ ਕਿਥੇ ਚੋਰੀ ਕੀਤਾ ਇਹ ਤੋਂ ਸਿਮਲਾ ਹਸਪੀਟਲ ਤੋਂ ਚਲੋ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ ਬਾਜੀ 10 ਕਿੰਨੇ ਇੱਕ ਇੱਕ ਦਾ ਅੱਛਾ ਜੀ ਕਦੋਂ ਕੀਤਾ ਸੀ ਜੀ ਕੱਲ ਅੱਛਾ ਤੇ ਕਿੰਦਾ ਮੋਟਰਸਾਈਕਲ ਕੀਤਾ ਸੀ ਬਾਜੀ ਪਤਾ ਨਹੀਂ ਬਾਜੀ ਕਿਦਾਂ ਇਸ ਤੋਂ ਪਹਿਲਾਂ ਵੀ ਕਿਦਰੇ ਕਰਦੇ ਸੀ ਨਹੀਂ ਭਰਾ